ਨਹੀਂ ਜੀ, ਬਹੁਤ ਵਧੀਆ, ਪਿੰਡ ਦਾ ਸਹਿਯੋਗ ਦੇ ਨਾਲ ਹੀ ਇਹ ਸਾਰਾ ਕੁਝ ਹੋਇਆ ਹੈ। ਸਾਰਾ ਮਜ਼ਦੂਰ ਵਰਗ ਤੇ ਸਾਰੇ ਪਿੰਡ ਦੇ ਲੋਕ ਨਾਲ ਰਲ ਕੇ ਤੁਰੇ ਨੇ, ਤਾਂ ਹੀ ਇਹ ਸਾਰਾ ਕੁਝ ਸੰਭਵ ਹੋਇਆ। ਤੇ ਅਸੀਂ ਠੇਕੇ ਬਿਲਕੁਲ ਬੰਦ ਨੇ ਹੁਣ, ਘਰਾਂ ਦੇ ਵਿੱਚ ਵੀ ਜਿਹੜੀ ਅਵੈਧ ਸ਼ਰਾਬ ਵਿਕਦੀ ਸੀ, ਉਹ ਵੀ ਬੰਦ ਹੋ ਚੁੱਕੀ ਹੈ।
ਨਸ਼ਾ ਅਸੀਂ ਪਿੰਡ ਦੇ ਵਿੱਚ ਇਹ ਨਹੀਂ ਵੀ ਅਸੀਂ ਇਕੱਲੇ ਬੰਦ ਕਰਾ ਸਕਨੇ ਆ, ਸਾਡੇ ਨਾਲ ਸਾਰੀਆਂ ਬਰਾਦਰੀਆਂ ਨੇ ਸਹਿਯੋਗ ਦਿੱਤਾ ਹੈ ਔਰ ਸਾਰੀਆਂ ਬਰਾਦਰੀਆਂ ਨੇ, ਵੇਚਣ ਵਾਲਿਆਂ ਨੇ ਸਭ ਤੋਂ ਜ਼ਿਆਦਾ ਸਾਡੇ ਨਾਲ ਸਹਿਯੋਗ ਦਿੱਤਾ ਹੈ। ਮਾਈਆਂ ਬੀਬੀਆਂ ਸਾਡੀਆਂ ਭੈਣਾਂ ਨੇ, ਸਾਰੀਆਂ ਬਰਾਦਰੀਆਂ ਇਕੱਠੇ ਹੋ ਕੇ ਅਸੀਂ ਇਸ ਪਿੰਡ ਨੂੰ ਸਾਫ਼ ਕਰਨ ਲੱਗੇ ਹਾਂ। ਬਾਕੀ ਇਸ ਤਰ੍ਹਾਂ ਵੀ ਜਿਹੜੇ ਸਾਡੇ ਆ ਨਾਮਧਾਰੀ 10 ਪਿੰਡ ਨੇ, ਇਹਨਾਂ ਅੱਗੇ ਮੈਂ ਸਾਰੇ ਸਰਪੰਚਾਂ ਔਰ ਸਾਰੇ ਮੁਖੀਆਂ ਸੱਜਣਾ ਅੱਗੇ ਅਰਜ਼ ਕਰਨਾ ਹੱਥ ਜੋੜ ਕੇ, ਕੋਈ ਇਹ ਨਹੀਂ ਵੀ ਮੈਂ ਕਿਸੇ ਲਾਗਤਬਾਜ਼ੀ ਨਾਲ ਕੋਈ ਗੱਲ ਕਰਨੀ ਹੈ। ਮੈਂ ਸਾਰਿਆਂ ਦੇ ਚਰਨਾਂ 'ਚ ਹੱਥ ਜੋੜਨਾ ਵੀ ਆਪਾਂ ਇੱਕ ਕਿਰਾਏ ਦੇ ਲਾਲਚ ਨੂੰ ਠੇਕੇ ਵਾਲਿਆਂ ਨੂੰ ਦੁਕਾਨ ਦੇ ਦਿੰਦੇ ਆ, ਠੇਕੇ ਵਾਲਿਆਂ ਨੂੰ ਆਪਾਂ ਥਾਂ ਦੇ ਦਿੰਦੇ ਆ। ਤੇ ਮੇਰੀ ਹੱਥ ਜੋੜ ਕੇ ਅਰਜ਼ ਹੈ ਸਾਰੇ ਸਰਪੰਚਾਂ ਨੂੰ, ਜਿਹੜੇ ਆ ਆਪਣੇ ਨਾਮਧਾਰੀ 10 ਪਿੰਡ ਨੇ, ਇਹ ਪਿੰਡਾਂ ਦੇ ਵਿੱਚ ਜੇ ਇਹਨਾਂ ਨੂੰ ਆਪਾਂ ਜਗ੍ਹਾ ਨਾ ਦਈਏ, ਆਪਣਾ ਨਾ ਦਾਰੂ ਇੱਥੇ ਵਿਕ ਸਕਦਾ ਹੈ, ਨਾ ਮੀਟ ਵਿਕ ਸਕਦੀ। ਕਈ ਬੰਦੇ ਵਿੱਚੋਂ ਪਰਚਿਆਂ ਤੋਂ ਡਰ ਜਾਂਦੇ ਨੇ, ਸਾਡੇ ਤੇ ਆਹ ਹੋ ਜਾਏਗਾ, ਪਰਚੇ ਹੋ ਜਾਣਗੇ, ਕੋਈ ਗੱਲ ਨਹੀਂ, ਜੇ ਬੱਚੇ ਬਚ ਜਾਣਗੇ ਮਰਨੋਂ ਤੇ ਆਪਾਂ ਨੂੰ ਪਰਚੇ ਕੀ, 2 ਦਿਨ ਅੰਦਰ ਜਾਵਾਂਗੇ, ਇਹੀ ਗੱਲ ਹੋਏਗੀ। ਤੇ
ਮੈਂ ਤੁਹਾਡਾ ਆਪਣਾ ਸਾਥੀ ਕਸ਼ਮੀਰ ਸਿੰਘ। ਅੱਜ ਅਸੀਂ ਪਿੰਡ ਸੰਤਨਗਰ ਦੇ ਵਿੱਚ ਪਹੁੰਚੇ। ਇਸ ਟਾਈਮ ਮੌਕੇ ਤੇ ਅਸੀਂ ਗੁਰਦੁਆਰਾ ਦੇ ਵਿੱਚ ਖੜੇ ਆ। ਜਿਵੇਂ ਕਿ ਤੁਸੀਂ ਇਹ ਪਿੱਛੇ ਦੇਖ ਰਹੇ ਹੋ ਕਿ ਛੋਟੇ ਛੋਟੇ ਬੱਚੇ ਆ, ਇਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਤੋਂ ਜਾਣੂ ਕਰਵਾਇਆ ਜਾ ਰਿਹਾ। ਜਿਵੇਂ ਕਿ ਗੁਰਬਾਣੀ ਅਸੀਂ ਦੇਖਦੇ ਕਿ ਬਹੁਤ ਵੱਡੇ ਵੱਡੇ ਵੀ ਹੋ ਗਏ, ਲੋਕਾਂ ਨੇ ਦਾੜੇ ਰੱਖੇ ਆ, ਪੱਗਾਂ ਵੀ ਬੰਨੀਆਂ, ਪਰ ਉਹਨਾਂ ਨੂੰ ਇਤਿਹਾਸ ਤੋਂ ਬਹੁਤ ਬਹੁਤ ਜ਼ਿਆਦਾ ਦੂਰ ਨੇ। ਪਰ ਇਸ ਪਿੰਡ ਦੇ ਵਿੱਚ SGPC ਦੇ ਜੋ ਕਿ ਪ੍ਰਬੰਧਕ ਨੇ, ਤੁਸੀਂ ਪਿੱਛੇ ਦੇਖ ਰਹੇ ਹੋ ਕਿ ਉਹ ਵੀ ਪਹੁੰਚੇ ਹੋਏ ਆ ਇੱਥੇ। ਇਹਨਾਂ ਬੱਚਿਆਂ ਨੂੰ ਟ੍ਰੇਨਿੰਗ ਕੀਤੀ ਜਾ ਰਹੀ, ਸਿੱਖ ਧਰਮ ਤੋਂ ਜਾਣੂ ਕਰਵਾਇਆ ਜਾ ਰਿਹਾ। ਅਸੀਂ ਉਹਨਾਂ ਨਾਲ ਇਹ ਗੱਲਬਾਤ ਕਰਦੇ ਹਾਂ ਕਿ ਉਹਨਾਂ ਬੱਚਿਆਂ ਦਾ ਕੀ ਆਊਟਪੁੱਟ ਨਿਕਲ ਕੇ ਬਾਹਰ ਆਈ, ਬੱਚੇ ਕਿੰਨੇ ਟ੍ਰੇਨਡ ਹੋਏ ਆ, ਬਾਕੀ ਪੂਰੀ ਡਿਟੇਲ ਉਹਨਾਂ ਤੋਂ ਜਾਣਦੇ ਆ। ਸਭ ਤੋਂ ਪਹਿਲਾਂ ਅਸੀਂ ਇਸ ਪਿੰਡ ਦੇ ਸਰਪੰਚ ਸਾਹਿਬ ਸਰਦਾਰ ਦਲ ਸਿੰਘ ਜੀ ਸਾਡੇ ਨਾਲ ਨੇ। ਸਰਪੰਚ ਸਾਹਿਬ, ਸਭ ਤੋਂ ਪਹਿਲਾਂ ਸਾਡੇ KGTV Haryana channel ਤੇ ਤੁਹਾਡਾ ਸਵਾਗਤ ਹੈ ਜੀ।
ਧੰਨਵਾਦ ਜੀ ਕਸ਼ਮੀਰ ਜੀ, ਤੁਹਾਡਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਸਵਾਗਤ।
ਇਹ ਸਰ ਜੋ ਕਿ ਸਰਦਾਰ ਬਲਵੀਰ ਸਿੰਘ ਜੀ ਸੰਤਾਂ ਵਾਲੀ ਪਿੰਡ ਤੋਂ ਉਹ ਮੁਖੀ ਨੇ, ਸਰਦਾਰ ਸੁਖਦੇਵ ਸਿੰਘ ਸੰਧੂ ਜੀ, ਤੁਸੀਂ ਸਾਰੇ ਪਿੰਡ ਨੇ ਰਲ ਕੇ ਜੋ ਇਹ ਉਪਰਾਲਾ ਕੀਤਾ ਹੈ, ਇਹ ਤੁਹਾਨੂੰ ਕਿਵੇਂ ਦਾ ਮਹਿਸੂਸ ਹੋ ਰਿਹਾ ਹੁਣ?
ਹਾਂਜੀ, ਬਹੁਤ ਵਧੀਆ ਉਪਰਾਲਾ ਹੈ ਜੀ ਇਹ ਸਾਰਾ। ਤੇ ਸ੍ਰੀ ਸਤਿਗੁਰ ਉਦੇ ਸਿੰਘ ਜੀ ਦੀ ਕਿਰਪਾ ਦੇ ਨਾਲ, ਉਹਨਾਂ ਦੇ ਹੁਕਮ ਸਦਕਾ ਇਹ ਸਾਰਾ ਕੁਝ ਸਾਰੀ ਸਾਧ ਸੰਗਤ ਪਿੰਡ ਦੀ ਰਲ ਕੇ ਤੇ ਇਹ ਆਪੋ ਆਪਣੇ ਡਿਊਟੀਆਂ ਨਿਭਾ ਰਹੀ ਹੈ। ਇਹ ਬੱਚੇ ਜਿਹੜੇ ਛੋਟੇ ਆ, ਇਹਨਾਂ ਦਾ ਸਿਖਲਾਈ ਕੈਂਪ ਇਹਨਾਂ ਨੂੰ ਦਿੱਤਾ ਗਿਆ, ਕਿਉਂਕਿ ਇਹ ਛੋਟੇ ਬੱਚਿਆਂ ਨੂੰ ਗੁਰਬਾਣੀ ਨਾਲ ਜੋੜ ਕੇ, ਇਤਿਹਾਸ ਤੋਂ ਜਾਗਰੂਕ ਕਰਾ ਕੇ ਹੀ ਇਹ ਨਸ਼ਿਆਂ ਤੋਂ ਦੂਰ ਹੋ ਸਕਦੇ ਨੇ।
ਸਰ, ਜਿਵੇਂ ਕਿ ਪਿੱਛੇ ਤੁਹਾਡੇ ਬਹੁਤ ਵਾਇਰਲ ਹੋ ਰਹੀ ਸੀ ਵੀਡੀਓ ਤੁਹਾਡੀ ਥੋੜੇ ਦਿਨ ਪਹਿਲਾਂ, ਜਦੋਂ ਕਿ ਨਸ਼ਿਆਂ ਦੇ ਠੇਕੇ ਠੁਕੇ ਸਾਰੇ ਚੱਕ ਦਿੱਤੇ ਸੀ ਪਿੰਡ ਦੇ ਸਹਿਯੋਗ ਦੇ ਨਾਲ, ਉਹ ਤੁਹਾਨੂੰ ਕਿਵੇਂ ਦਾ ਲੱਗਾ? ਪਿੰਡ ਦੇ ਲੋਕ ਕਿਵੇਂ ਕਹਿ ਰਹੇ ਹੁਣ ਤੁਹਾਨੂੰ?
ਨਹੀਂ ਜੀ, ਬਹੁਤ ਵਧੀਆ, ਪਿੰਡ ਦਾ ਸਹਿਯੋਗ ਦੇ ਨਾਲ ਹੀ ਇਹ ਸਾਰਾ ਕੁਝ ਹੋਇਆ ਹੈ।
ਤੇ ਸਾਰੀਆਂ ਸ੍ਰੀ ਸਤਿਗੁਰੂ ਉਦੇ ਸਿੰਘ ਜੀ ਨੇ ਆਪਣੇ ਜਿੰਨੀ ਵੀ ਕਮੇਟੀ ਮੈਂਬਰ ਨੇ, ਉਹ ਵੀ ਸਾਡੇ ਨਾਲ ਨੇ। ਸਾਰਾ ਮਜ਼ਦੂਰ ਵਰਗ ਤੇ ਸਾਰੇ ਪਿੰਡ ਦੇ ਲੋਕ ਨਾਲ ਰਲ ਕੇ ਤੁਰੇ ਨੇ, ਤਾਂ ਹੀ ਇਹ ਸਾਰਾ ਕੁਝ ਸੰਭਵ ਹੋਇਆ। ਤੇ ਅਸੀਂ ਠੇਕੇ ਬਿਲਕੁਲ ਬੰਦ ਨੇ ਹੁਣ, ਘਰਾਂ ਦੇ ਵਿੱਚ ਵੀ ਜਿਹੜੀ ਅਵੈਧ ਸ਼ਰਾਬ ਵਿਕਦੀ ਸੀ, ਉਹ ਵੀ ਬੰਦ ਹੋ ਚੁੱਕੀ ਹੈ। ਤੇ ਦੂਸਰੇ ਨਸ਼ੇ ਜਿਹੜੇ ਮੈਡੀਕਲ ਨਸ਼ੇ ਨੇ, ਉਹ ਵੀ ਤਕਰੀਬਨ ਬੰਦ ਨੇ। ਬਾਕੀ ਇਹ ਆ ਵੀ ਧਿਆਨ ਦੇਣ ਦੀ ਲੋੜ ਏ, ਸਾਰਿਆਂ ਦਾ ਸਾਥ ਦੇਣ ਦੀ ਜ਼ਰੂਰਤ ਹੈ, ਕਿਉਂਕਿ ਇਹ ਲੰਮਾ ਘੋਲ ਚੱਲਣਾ ਵੀ ਕਈ ਵਾਰ ਆਪਾਂ ਤੁਰਦੇ ਹਾਂ, ਹੌਲੀ ਹੌਲੀ ਢਿੱਲ ਦੇ ਦਿੰਦੇ ਹਾਂ, ਫਿਰ ਉਵੇਂ ਹੀ ਘੁੰਮ ਕੇ ਫਿਰ ਸਾਰੇ ਉਵੇਂ ਹੀ ਲੱਗ ਜਾਂਦੇ ਨੇ।
ਤੁਹਾਡਾ ਕਹਿਣ ਦਾ ਮਤਲਬ ਕਿ ਲੋਕ ਨਸ਼ੇ ਨੂੰ ਦੂਰ ਕਰਨ 'ਚ ਤੇ ਜੁੜੇ, ਪਰ ਸਪੀਡ ਥੋੜ੍ਹੀ ਜਿਹੀ ਘੱਟ ਆ।
ਨਹੀਂ ਜੀ, ਸਪੀਡ ਤੇ ਬੜੀ ਵਧੀਆ ਹੈ, ਸਾਨੂੰ ਸਪੀਡ ਘੱਟ ਨਹੀਂ ਕਹਿ ਸਕਦੇ, ਕਿਉਂਕਿ ਬੜੇ ਲੰਬੇ ਟਾਈਮ ਤੋਂ ਇਹ ਜਿਹੜੇ ਨਸ਼ੇ ਚੱਲਦੇ ਸੀ ਤੇ ਸਾਨੂੰ ਲੱਗਿਆ ਨੂੰ ਤੇ ਅਜੇ 10-15 ਦਿਨ ਹੀ ਹੋਏ ਨੇ, ਪਰ ਬਹੁਤ ਵਧੀਆ ਰਿਸਪੌਂਸ ਦਿੱਤਾ। ਜਿਹੜੇ ਕੋਈ ਨਸ਼ੇ ਦੇ ਆਦੀ ਵੀ ਸਨ, ਕਈਆਂ ਨੇ ਛੱਡਿਆ ਵੀ ਇਹ ਨਸ਼ਾ, ਅਸੀਂ ਉਹਨਾਂ ਦਾ ਮੈਡੀਕਲ ਟਰੀਟਮੈਂਟ ਵੀ ਕਰਵਾ ਰਹੇ ਹਾਂ। ਤੇ ਬਾਕੀ ਇਹ ਆ ਵੀ ਵਧੀਆ ਰਿਸਪੌਂਸ ਹੈ ਸਾਨੂੰ, ਲੋਕ ਆਪਣੇ ਆਪ ਹੀ ਪਿੰਡ ਦੇ ਸਾਰੇ ਜਾਗਰੂਕ ਹੋ ਗਏ ਨੇ, ਧਿਆਨ ਰੱਖਣ ਲੱਗ ਪਿਆ ਵੀ ਕੋਈ ਬਾਹਰੋਂ ਆ ਕੇ ਨਸ਼ਾ ਨਾ ਦੇਵੇ। ਪਿੰਡ ਦੇ ਵਿੱਚ ਤੇ ਬਿਲਕੁਲ ਕੰਟਰੋਲ ਹੈ ਜੀ ਹੁਣ।
ਠੀਕ ਹੈ, ਧੰਨਵਾਦ ਜੀ। ਸਾਡੇ ਨਾਲ ਸਰਦਾਰ ਪੂਰਨ ਸਿੰਘ ਜੀ ਵੀ ਖੜੇ ਨੇ, ਉਹ ਵੀ ਆਪਣੇ
ਆਪ ਦਾ ਚੈਨਲ ਦਾ ਬਹੁਤ ਬਹੁਤ ਸਵਾਗਤ ਹੈ ਜੀ, ਔਰ ਗੁਰਬਾਣੀ ਦੇ ਨਾਲ ਜੋੜਨ ਵਾਲਿਆਂ ਦਾ ਵੀ, ਸੰਤਾਂ ਵਾਲੀ ਤੋਂ ਜਿਹੜੇ ਕੁਰੂਕਸ਼ੇਤਰ ਤੋਂ ਵੀ ਭਾਈ ਸਾਹਿਬ ਆਏ ਨੇ, ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਨੇ ਆ। ਤੇ ਜਿਹੜੇ ਸੰਤਾਂ ਵਾਲੀ ਵਾਲੇ ਭਾਈ ਸਾਹਿਬ ਨੇ, ਉਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਇਸ ਗੱਲ ਦਾ ਕਰਨੇ ਆ ਵੀ ਜਿਹੜੀ ਬੱਚੇ ਗੁਰਬਾਣੀ ਨਾਲ ਜੋੜ ਰਹੇ ਨੇ ਤੇ ਨਸ਼ੇ ਤੋਂ ਦੂਰ ਕਰ ਰਹੇ ਨੇ। ਇਹਨਾਂ ਨੂੰ ਕੋਈ ਵੀ ਲੋੜ ਹੈ, ਕੋਈ ਵੀ ਸਹਿਯੋਗ ਹੈ, ਸ੍ਰੀ ਸਤਿਗੁਰੂ ਊਦਾ ਸਿੰਘ ਜੀ ਦੀ ਵਾਸਤੇ ਕੋਈ ਵੀ ਇਹਨਾਂ ਨੂੰ ਸਹਿਯੋਗ ਚਾਹੀਦਾ ਹੈ, ਉਹ ਬਿਲਕੁਲ ਦੇਣ ਨੂੰ ਤਿਆਰ ਨੇ। ਇਹ ਬਹੁਤ ਵਧੀਆ ਕੰਮ ਕਰ ਰਹੇ ਨੇ। ਅਸੀਂ ਇਹਨਾਂ ਦੇ ਨਾਲ ਮਿਲ ਕੇ ਅਰਜ਼ ਬੇਨਤੀ ਵੀ ਕਰਾਂਗੇ ਵੀ ਸੱਚੇ ਪਾਤਸ਼ਾਹ ਜੀ ਇਹ ਬਹੁਤ ਵਧੀਆ ਉਪਰਾਲਾ ਕਰ ਰਹੇ ਨੇ, ਆਪਾਂ ਇਹਨਾਂ ਦਾ ਜੋ ਵੀ ਕੁਝ ਇਹਨਾਂ ਦੀ ਮੰਗਾਂ ਆਪਾਂ ਪੂਰੀਆਂ ਕਰੀਏ। ਸਤਿਗੁਰ ਸੱਚੇ ਪਾਤਸ਼ਾਹ ਜੀ ਇਸ ਗੱਲ ਦੇ ਉੱਤੇ ਇਹਨਾਂ ਦੀ ਹਰ ਇੱਕ ਮੰਗ ਪੂਰੀ ਕਰਨਗੇ ਔਰ ਇਹ ਤਗੜੇ ਹੋ ਕੇ ਇਸ ਗੱਲ ਦੇ ਮਗਰ ਲੱਗ ਜਾਣ। ਬਾਣੀ ਤੇ ਸਿੱਖ ਇਤਿਹਾਸ ਨਾਲ ਇਹਨਾਂ ਨੂੰ ਜੋੜਨ ਦਾ ਬਹੁਤ ਵਧੀਆ ਉਪਰਾਲਾ ਹੈ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨੇ ਆ। ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਵੀ ਅਸੀਂ ਧੰਨਵਾਦ ਕਰਨੇ ਆ। ਬਾਕੀ ਜਿਹੜੀ ਨਸ਼ੇ ਦੀ ਗੱਲ ਹੈ, ਨਸ਼ਾ ਅਸੀਂ ਪਿੰਡ ਦੇ ਵਿੱਚ ਇਹ ਨਹੀਂ ਵੀ ਅਸੀਂ ਇਕੱਲੇ ਬੰਦ ਕਰਾ ਸਕਨੇ ਆ, ਸਾਡੇ ਨਾਲ ਸਾਰੀਆਂ ਬਰਾਦਰੀਆਂ ਨੇ ਸਹਿਯੋਗ ਦਿੱਤਾ ਹੈ ਔਰ ਸਾਰੀਆਂ ਬਰਾਦਰੀਆਂ ਨੇ, ਵੇਚਣ ਵਾਲਿਆਂ ਨੇ ਸਭ ਤੋਂ ਜ਼ਿਆਦਾ ਸਾਡੇ ਨਾਲ ਸਹਿਯੋਗ ਦਿੱਤਾ ਹੈ। ਮਾਈਆਂ ਬੀਬੀਆਂ ਸਾਡੀਆਂ ਭੈਣਾਂ ਨੇ, ਸਾਰੀਆਂ ਬਰਾਦਰੀਆਂ ਇਕੱਠੇ ਹੋ ਕੇ ਅਸੀਂ ਇਸ ਪਿੰਡ ਨੂੰ ਸਾਫ਼ ਕਰਨ ਲੱਗੇ ਹਾਂ ਤੇ ਸ੍ਰੀ ਸਤਿਗੁਰੂ ਉਦੇ ਸਿੰਘ ਜੀ ਦੀ ਕਿਰਪਾ ਦੇ ਨਾਲ ਲੱਗੇ ਹਾਂ। ਤੇ ਅਸੀਂ ਆਸ ਵੀ ਇਹ ਕਰਨੇ ਆ ਵੀ ਅਸੀਂ ਸਾਰਾ ਪਿੰਡ ਇਕੱਠਾ ਹੋ ਕੇ ਇਹ ਕੰਮ ਹੁਣ ਨਹੀਂ ਚੱਲਣ ਦਿਆਂਗੇ। ਜਿਹੜਾ ਮੈਡੀਕਲ ਹੈ ਜਾਂ ਕੋਈ ਭੁੱਕੀ ਵੇਚਦਾ ਹੈ ਜਾਂ ਕੋਈ ਚਿੱਟਾ ਵੇਚਦਾ ਹੈ, ਉਹਨਾਂ ਦੇ ਘਰਾਂ ਵਿੱਚ ਵੀ ਅਸੀਂ ਗਏ ਹਾਂ, ਉਹਨਾਂ ਨੂੰ ਵੀ ਇਹ ਗੱਲ ਆਖੀ ਹੈ ਵੀ ਤੁਸੀਂ ਕਿਰਪਾ ਕਰੋ, ਜੇ ਕੋਈ ਤੁਹਾਨੂੰ ਰੋਟੀ ਪਾਣੀ ਦਾ ਸਾਧਨ ਚਾਹੀਦਾ ਹੈ, ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਸਾਡੇ ਨਾਲ ਚੱਲੋ, ਅਰਜ਼ ਕਰਾਂਗੇ, ਤੁਹਾਡਾ ਰੋਟੀ ਪਾਣੀ ਦਾ ਵੀ ਜਿਹੜਾ ਮਸਲਾ ਹੱਲ ਕਰਾਂਗੇ। ਤੇ ਲੋਕਾਂ ਦੇ ਬੱਚੇ ਜਿਹੜੇ ਨੇ ਉਹ ਬਚਾਓ ਤੇ ਇਹ ਕੰਮ ਨਾ ਕਰੋ।
ਦੂਜੀ ਮੇਰੀ ਅਰਜ਼ ਇਹ ਵੇ ਵੀ ਸਾਡੇ ਇੱਕ ਇੱਥੇ ਜੀਵਨ ਨਗਰ ਇਲਾਕੇ ਦੇ ਵਿੱਚ ਲੋਕ ਪੰਚਾਇਤ ਬਣੀ ਹੈ, ਉਹਦੇ ਮੁਖੀ ਨੇ ਸਵਰਨ ਸਿੰਘ ਜੀ ਵਿਰਕ। ਮੈਂ ਉਹਨਾਂ ਦੇ ਚਰਨਾਂ ਅੱਗੇ ਵੀ ਇਹ ਅਰਜ਼ ਕਰਾਂਗਾ ਵੀ ਉਹ ਇੱਕ ਰਾਣੀਆਂ ਹੀ ਮੀਟਿੰਗ ਰੱਖਦੇ ਨੇ, ਮਹੀਨੇ ਦੇ ਮਹੀਨੇ ਆਏ, ਪਰ ਸਾਡੀ ਉਹ ਵੀ ਸਾਡੇ ਤੇ ਕਿਰਪਾ ਕਰਨ, ਉਹ ਪਿੰਡੋਂ ਪਿੰਡ ਪੰਚਾਇਤਾਂ ਨੂੰ ਸੱਦ ਕੇ ਮਹੀਨੇ ਬਾਅਦ ਹਰ ਇੱਕ ਪਿੰਡਾਂ ਦੇ ਵਿੱਚ ਜਿਹੜੇ ਸਾਡੇ 10 ਪਿੰਡ ਨੇ, ਇਹਨਾਂ ਦੇ ਮਹੀਨੇ ਦੇ ਮਹੀਨੇ ਹਰ ਇੱਕ ਪਿੰਡ ਦੀ ਪੰਚਾਇਤ ਨੂੰ ਸੱਦਣ, ਉਹ ਵੀ ਸਾਡਾ ਸਹਿਯੋਗ ਦੇਣ। ਵਿਰਕ ਸਾਹਿਬ ਇਸ ਗੱਲ ਦੇ ਉੱਤੇ ਜੋ ਜ਼ੋਰ ਬੜਾ ਲਾ ਰਹੇ ਨੇ, ਰਾਣੀਆਂ ਮੀਟਿੰਗ 'ਚ ਵੀ ਸਾਰਾ ਡੀਸੀ ਸਾਹਿਬ, ਐਸਪੀ ਸਾਹਿਬ ਨੂੰ ਵੀ ਮਿਲਦੇ ਨੇ, ਪਰ ਉਹ ਜਿਹੜੀ ਇੱਕ ਰਾਣੀਆਂ ਮੀਟਿੰਗ ਕਰਦੇ ਨੇ, ਉਹ ਇੱਕ ਇੱਕ ਪਿੰਡ ਦੇ ਵਿੱਚ ਇੱਕ ਇੱਕ ਮਹੀਨੇ ਬਾਅਦ ਸਾਰੀ ਪੰਚਾਇਤ ਨੂੰ ਬੁਲਾ ਕੇ, ਸਾਰੇ ਪਿੰਡ ਦੇ ਮੁਖੀਆਂ ਨੂੰ ਬੁਲਾ ਕੇ, ਵਿਰਕ ਸਾਹਿਬ ਦੇ ਅੱਗੇ ਮੈਂ ਹੱਥ ਜੋੜ ਕੇ ਅਰਜ਼ ਕਰਾਂਗਾ ਵੀ ਆਪਣੀ ਸਾਰੀ ਲੋਕ ਪੰਚਾਇਤ ਤੇ ਬਹੁਤ ਇਲਾਕੇ ਦੀ ਭਲਾਈ ਦੇ ਕੰਮ ਕਰ ਰਹੇ ਨੇ, ਇਹ ਵੀ ਇੱਕ ਭਲਾਈ ਕਰਨ। 10 ਪਿੰਡਾਂ ਦੇ ਵਿੱਚ 12 ਸਾਲ ਦੇ ਵਿੱਚ ਇੱਕ ਇੱਕ ਮਹੀਨੇ ਦੇ ਵਿੱਚ ਜਿਹੜੀ ਮੀਟਿੰਗ ਕਰਦੇ ਨੇ, ਉਹ ਪਿੰਡੋਂ ਪਿੰਡ ਕਰਨ ਔਰ ਪਿੰਡ ਦੀ ਪੰਚਾਇਤ ਨੂੰ, ਸਾਰੇ ਪਿੰਡ ਦੇ ਲੋਕਾਂ ਨੂੰ ਇਹ ਗੱਲ ਸਮਝਾਉਣ ਵੀ ਇਹ ਨਸ਼ੇ ਤੋਂ ਦੂਰ ਹੋਵੋ ਤੇ ਇਹ ਕੰਮ ਜਿਹੜਾ ਹੈ ਇਹ ਨਾ ਕਰੋ। ਬਾਕੀ ਇਸ ਤਰ੍ਹਾਂ ਵੀ ਜਿਹੜੇ ਸਾਡੇ ਆ ਨਾਮਧਾਰੀ 10 ਪਿੰਡ ਨੇ, ਇਹਨਾਂ ਅੱਗੇ ਮੈਂ ਸਾਰੇ ਸਰਪੰਚਾਂ ਔਰ ਸਾਰੇ ਮੁਖੀਆਂ ਸੱਜਣਾ ਅੱਗੇ ਅਰਜ਼ ਕਰਨਾ ਹੱਥ ਜੋੜ ਕੇ, ਕੋਈ ਇਹ ਨਹੀਂ ਵੀ ਮੈਂ ਕਿਸੇ ਲਾਗਤਬਾਜ਼ੀ ਨਾਲ ਕੋਈ ਗੱਲ ਕਰਨੀ ਹੈ, ਮੈਂ ਸਾਰਿਆਂ ਦੇ ਚਰਨਾਂ 'ਚ ਹੱਥ ਜੋੜਨਾ ਵੀ ਆਪਾਂ ਇੱਕ ਕਿਰਾਏ ਦੇ ਲਾਲਚ ਨੂੰ ਠੇਕੇ ਵਾਲਿਆਂ ਨੂੰ ਦੁਕਾਨ ਦੇ ਦਿੰਦੇ ਹਾਂ, ਠੇਕੇ ਵਾਲਿਆਂ ਨੂੰ ਆਪਾਂ ਥਾਂ ਦੇ ਦਿੰਦੇ ਹਾਂ। ਤੇ ਮੇਰੀ ਹੱਥ ਜੋੜ ਕੇ ਅਰਜ਼ ਹੈ ਸਾਰੇ ਸਰਪੰਚਾਂ ਨੂੰ, ਜਿਹੜੇ ਆ ਆਪਣੇ ਨਾਮਧਾਰੀ 10 ਪਿੰਡ ਨੇ, ਇਹ ਪਿੰਡਾਂ ਦੇ ਵਿੱਚ ਜੇ ਇਹਨਾਂ ਨੂੰ ਆਪਾਂ ਜਗ੍ਹਾ ਨਾ ਦਈਏ, ਆਪਣਾ ਨਾ ਦਾਰੂ ਇੱਥੇ ਵਿਕ ਸਕਦਾ ਹੈ, ਨਾ ਮੀਟ ਵਿਕ ਸਕਦੀ ਹੈ, ਨਾ ਆਂਡੇ ਵਿਕ ਸਕਦੇ ਨੇ। ਸਤਿਗੁਰ ਸੱਚੇ ਪਾਤਸ਼ਾਹ ਜੀ ਬੜੀ ਵਾਰਾਂ ਹੁਕਮ ਕਰ ਚੁੱਕੇ ਨੇ ਵੀ ਮੈਨੂੰ ਕੋਈ ਵੀ ਦੱਸੋ ਕਿਸੇ ਨਸ਼ੇ ਵਾਲੇ ਨੂੰ ਲੋੜ ਏ, ਉਹ ਨਸ਼ਾ ਨਾ ਵੇਚੇ, ਮੈਂ ਉਹਦੀ ਪੂਰੀ ਕਰਾਂਗੇ। ਤੇ ਮੈਂ ਸਾਰੇ ਪਿੰਡਾਂ, ਸਾਰੇ ਨਾਮਧਾਰੀਆਂ ਪਿੰਡਾਂ ਦੇ ਸਰਪੰਚਾਂ ਨੂੰ, ਪੰਚਾਇਤਾਂ ਨੂੰ, ਮੋਹਤਬਰ ਆਦਮੀਆਂ ਨੂੰ ਵੀ ਇਹ ਕਹਿਣਾ ਵੀ ਸਾਰੇ ਇਕੱਠੇ ਹੋ ਕੇ ਆਪਾਂ ਇਹਨਾਂ ਨੂੰ ਇੱਕ ਠੇਕੇ ਦੁਕਾਨ ਆਪਣੀ ਉਂਝ 3000 ਨੂੰ ਚੜ੍ਹਦੀ ਏ, ਇਹ ਆਪਾਂ ਨੂੰ 10,000 ਰੁਪਈਆ ਦੇ ਦਿੰਦੇ ਨੇ, 7000 ਰੁਪਈਆ ਦੇ ਦਿੰਦੇ ਨੇ, ਆਪਾਂ ਲਾਲਚ ਵਾਸਤੇ ਜਿਹੜੀ ਇਹ ਦੁਕਾਨ ਦੇ ਦਿੰਦੇ ਆ। ਤੇ ਮੈਂ ਸਾਰੇ ਪਿੰਡਾਂ ਅੱਗੇ ਅਰਜ਼ ਕਰਨਾ ਵੀ ਇੱਕ ਤੇ ਇਹਨਾਂ ਨੂੰ ਆਪਾਂ ਥਾਂ ਨਾ ਦਈਏ, ਇੱਕ ਆਪਾਂ ਸਤਿਗੁਰ ਜੀ ਦਾ ਹੁਕਮ ਮੰਨੀਏ, ਆਪਣੇ ਪਿੰਡਾਂ ਦੇ ਵਿੱਚ ਦਾਰੂ, ਮੀਟ, ਆਂਡਾ ਇਹ ਬੰਦ ਹੋਵੇ ਤੇ ਸਾਧ ਸੰਗਤ ਜੀ ਸਾਰੇ ਬੱਚੇ ਆਪਣੇ ਬਚ ਜਾਣ ਤੇ ਕੰਮ ਕਰਨ। ਬਾਕੀ ਇਸ ਤਰ੍ਹਾਂ ਵੀ ਸਾਰੀਆਂ ਬਰਾਦਰੀਆਂ ਇਸ ਗੱਲ ਦੇ ਉੱਤੇ ਨੇ, ਸਭ ਤੋਂ ਜ਼ਿਆਦਾ ਸਹਿਯੋਗ ਸਾਡਾ ਬੀਬੀਆਂ ਭੈਣਾਂ ਦਿੱਤਾ ਹੈ। ਤੇ ਮੈਂ ਹੱਥ ਜੋੜ ਕੇ ਅਰਜ਼ ਕਰਨਾ ਵੀ ਇਹ ਸਾਰੇ ਕਿਰਪਾ ਕਰਨ। ਵਿਰਕ ਸਾਹਿਬ ਅੱਗੇ ਵੀ ਹੱਥ ਜੋੜ ਕੇ ਅਰਜ਼ ਕਰਾਂਗਾ, ਸਾਰੀ ਲੋਕ ਪੰਚਾਇਤ ਅੱਗੇ ਵੀ ਕਰਾਂਗਾ ਵੀ ਤੁਸੀਂ ਵੀ ਉਪਰਾਲਾ ਕਰੋ, ਯਤਨ ਕਰੋ। ਕਈ ਬੰਦੇ ਵਿੱਚੋਂ ਪਰਚਿਆਂ ਤੋਂ ਡਰ ਜਾਂਦੇ ਨੇ, ਸਾਡੇ ਤੇ ਆਹ ਹੋ ਜਾਏਗਾ, ਪਰਚੇ ਹੋ ਜਾਣਗੇ, ਕੋਈ ਗੱਲ ਨਹੀਂ, ਜੇ ਬੱਚੇ ਬਚ ਜਾਣਗੇ ਮਰਨੋਂ ਤੇ ਆਪਾਂ ਨੂੰ ਪਰਚੇ ਕੀ, 2 ਦਿਨ ਅੰਦਰ ਜਾਵਾਂਗੇ, ਇਹੀ ਗੱਲ ਹੋਏਗੀ। ਤੇ ਆਪਾਂ ਆਪਣੇ ਬੱਚੇ ਬਚਾਈਏ। ਤੇ ਸਾਰੇ ਪਿੰਡ ਨੂੰ, ਸਾਰੇ ਪਿੰਡ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਨਾ। ਸੁਖਦੇਵ ਸਿੰਘ ਔਰ ਇੱਥੇ ਭਜਨ ਸਿੰਘ, ਇਹਨਾਂ ਨੇ ਬਹੁਤ ਤਗੜਾ ਉਪਰਾਲਾ ਕੀਤਾ ਹੈ। ਮੈਂ ਇਹਨਾਂ ਦਾ ਸਭ ਤੋਂ ਵੱਧ ਧੰਨਵਾਦ ਕਰਨਾ। ਬਾਕੀ ਸਾਰੇ ਸੱਜਣਾ ਮਿੱਤਰਾਂ ਦਾ ਜਿਹੜੇ ਬਾਹਰੋਂ ਕੁਰੂਕਸ਼ੇਤਰ ਤੋਂ ਆਏ ਨੇ, ਮੈਂ ਉਹਨਾਂ ਦਾ ਵੀ ਧੰਨਵਾਦ ਕਰਨਾ। ਸਤਿ ਸ੍ਰੀ ਅਕਾਲ ਜੀ।
ਦੋਸਤੋ, ਇਹ ਜੋ ਅਸੀਂ ਆਫ ਕੈਮਰੇ ਦੇ ਵਿੱਚ ਦੇਖਿਆ ਸੀ ਕਿ ਛੋਟੇ ਛੋਟੇ ਬੱਚੇ ਗੁਰਬਾਣੀ ਦਾ ਪਾਠ ਪੜ੍ਹਦੇ ਸੀ। ਉਹ ਕਿਸੇ ਵੀ ਮਤਲਬ ਗੁਟਕਾ ਨਹੀਂ ਫੜਿਆ ਹੱਥ 'ਚ, ਕੁਛ ਨਹੀਂ, ਉਹਨਾਂ ਨੂੰ ਵੈਸੇ ਮੂੰਹ ਜ਼ਬਾਨੀ ਉਹਨਾਂ ਨੂੰ ਯਾਦ ਸੀ। ਛੋਟਾ ਜਿਹਾ ਬੱਚਾ ਹੈ ਸਾਡੇ ਕੋਲੇ ਖੜ੍ਹਾ, ਹੋਰ ਵੀ ਬੱਚਿਆਂ ਨੂੰ ਮਤਲਬ ਸਾਰਾ ਪਤਾ ਹੈ, ਪਰ ਇਹ ਬੱਚਾ ਕੈਮਰੇ ਦੇ ਅੱਗੇ ਆਉਣੋਂ ਤੋਂ ਮਤਲਬ ਥੋੜ੍ਹਾ ਨਿਡਰ ਆ, ਉਹ ਝੱਕਿਆ ਨਹੀਂ। ਬਾਕੀ ਬੱਚੇ ਝੱਕਦੇ ਸੀ ਕਿਉਂਕਿ ਤੁਹਾਨੂੰ ਪਤਾ ਕਿ ਸੋਸ਼ਲ ਮੀਡੀਆ 'ਤੇ ਕੈਮਰੇ ਦੇ ਅੱਗੇ ਖੜ੍ਹਨਾ ਛੋਟੇ ਛੋਟੇ ਬੱਚਿਆਂ ਵਾਸਤੇ ਬਹੁਤ ਔਖਾ। ਬੇਟਾ, ਕੀ ਨਾਮ ਤੁਹਾਡਾ?
ਜਗਤਾਰਨ ਸਿੰਘ।
ਤੇ ਤੁਸੀਂ, ਮੈਂ ਦੇਖਿਆ ਸੀ ਆਫ ਕੈਮਰੇ ਦੇ ਵਿੱਚ ਜਦੋਂ ਕਿ ਤੁਸੀਂ ਮੇਰੇ ਆਉਂਦੇ ਤੋਂ ਪਹਿਲਾਂ ਇੱਥੇ ਗੁਰਬਾਣੀ ਸਰਲ ਕਰ ਰਹੇ, ਤੁਸੀਂ ਗੁਰਬਾਣੀ ਦਾ ਪਾਠ ਪੜ੍ਹ ਰਹੇ ਸੀ, ਤੁਹਾਨੂੰ 10 ਗੁਰੂਆਂ ਦੇ ਨਾਮ ਤੁਸੀਂ ਦੱਸ ਰਹੇ ਛੋਟੇ ਬੱਚਿਆਂ ਨੂੰ, ਹਨਾ?
ਹਾਂਜੀ, ਹਾਂਜੀ।
ਤੇ ਉਹ 10 ਗੁਰੂਆਂ ਦੇ ਨਾਂ ਦਾ ਪਤਾ?
ਹਾਂਜੀ।
ਲੜੀਵਾਰ ਪਤਾ?
ਹਾਂਜੀ।
ਕੀ ਨਾਮ ਹੈ ਜੀ?
ਸ਼੍ਰੀ ਗੁਰੂ ਨਾਨਕ ਦੇਵ ਜੀ, ਸ਼੍ਰੀ ਗੁਰੂ ਅੰਗਦ ਦੇਵ ਜੀ, ਸ਼੍ਰੀ ਗੁਰੂ ਅਮਰਦਾਸ ਜੀ, ਸ਼੍ਰੀ ਗੁਰੂ ਰਾਮਦਾਸ ਜੀ, ਸ਼੍ਰੀ ਗੁਰੂ ਅਰਜਨ ਦੇਵ ਜੀ, ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਸ਼੍ਰੀ ਗੁਰੂ ਹਰਰਾਏ ਸਾਹਿਬ ਜੀ, ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ, ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ।
ਵੈਰੀ ਗੁੱਡ, ਬਹੁਤ ਵਧੀਆ ਗੱਲ ਆ ਬੱਚੇ ਨੂੰ, ਕਿਉਂਕਿ ਬਹੁਤ ਵਾਰੀ ਦੇਖਿਆ ਕਿ ਬਹੁਤਿਆਂ ਨੂੰ ਲੜੀ ਨਾਮਾਂ ਦਾ ਕਈ ਵਾਰੀ ਪਤਾ ਹੁੰਦਾ ਪਰ ਲੜੀਵਾਰ ਨਹੀਂ ਪਤਾ ਹੁੰਦਾ। ਇਹ ਬੱਚੇ ਨੂੰ ਪਤਾ। ਪੰਜ ਪਿਆਰਿਆਂ ਦੇ ਨਾਮ ਦਾ ਪਤਾ ਬੇਟੇ?
ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ।
ਠੀਕ ਹੈ, ਵੈਰੀ ਗੁੱਡ। ਤੁਸੀਂ ਇਹ ਦੇਖ ਸਕਦੇ ਹੋ ਛੋਟੇ ਜਿਹੇ ਬੱਚਿਆਂ ਨੂੰ ਕਿੰਨੀ ਮਤਲਬ ਟ੍ਰੇਨਿੰਗ ਦਿੱਤੀ ਗਈ ਹੈ। ਕੀ ਨਾਮ ਬੇਟੇ ਤੇਰਾ?
ਗੁਰਨੂਰ ਕੌਰ ਸੰਧੂ।
ਗੁਰਨੂਰ ਕੌਰ। ਇਹ ਸੰਤ ਨਗਰ ਪਿੰਡ ਹੀ ਆ ਬੇਟੇ? ਤੇ ਤੁਹਾਨੂੰ ਕੀ ਇੱਥੇ ਜਿਹੜਾ ਸਿਖਾਇਆ ਗਿਆ ਵਧੀਆ ਲੱਗਦਾ?
ਹਾਂਜੀ।
ਕੀ ਸਿਖਾਇਆ ਗਿਆ? ਗੁਰੂ ਜੀ ਸਾਹਿਬ ਦਾ ਪਾਠ ਵੀ, ਰਹਿਰਾਸ ਵੀ ਦੱਸਿਆ ਜਾਂਦਾ?
ਜਪਜੀ ਸਾਹਿਬ ਦਾ ਪਾਠ।
ਛੋਟਾ ਬੱਚਾ, ਕਿਉਂਕਿ ਤੁਹਾਨੂੰ ਦੱਸਿਆ ਸੀ ਪਹਿਲਾਂ। ਜਪਜੀ ਸਾਹਿਬ ਸੁਣਾ ਦੋਗੇ?
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ। ਸੋਚੇ ਸੋਚ ਨ ਹੋਵੀ ਲੇ ਸੋਚੀ ਲੱਖ ਵਾਰ, ਚੁੱਪੇ ਚੁੱਪ ਨ ਹੋਵੀ ਜੇ ਲਾਏ ਅੰਮ੍ਰਿਤ ਵਾਰ। ਭੁੱਖੇ ਭੁੱਖ ਨ ਉਤਰੀ ਜੇ ਬੰਨਾ ਪੁੜੀਆਂ ਭਾਰ, ਸੇਜ ਅੰਗਾ ਲੱਖ ਹੋਏ ਜੇ ਨਾ ਚੱਲੇ ਨਾਲ। ਚਿਤ ਚੁਬਾਰਾ ਹੋਈਐ ਜੇ ਟੁਰੇ ਟੁੱਟੇ ਪਾਉ, ਹੁਕਮ ਨਾਹੀ ਚੱਲਣਾ ਨਾਨਕ ਲਿਖਿਆ ਨਾਲ। ਜੋ ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਸਾਡੇ ਨਾਲ SGPC ਦੇ ਪ੍ਰਬੰਧਕ ਆਏ ਆ, ਉਹਨਾਂ ਨਾਲ ਵੀ ਗੱਲ ਕਰਦੇ। ਵਿੱਚ ਪਹੁੰਚੇ ਹੋ, ਬੱਚਿਆਂ ਨੂੰ ਇਹ ਦੇਖ ਕੇ ਤੁਹਾਨੂੰ ਕਿਵੇਂ ਦਾ ਮਹਿਸੂਸ ਹੋ ਰਿਹਾ?
ਸਰਦਾਰ ਬਲਵਿੰਦਰ ਸਿੰਘ ਜੀ ਕਾਹਲੋਂ ਦਿਸ਼ਾ ਨਿਰਦੇਸ਼ ਅਨੁਸਾਰ ਬਾਬਾ ਜੀਵਨ ਸਿੰਘ ਗੁਰਦੁਆਰਾ ਸਾਹਿਬ ਪਿੰਡ ਸੰਤ ਨਗਰ ਵਿਖੇ 6 ਰੋਜ਼ਾ ਜਿਹੜਾ ਬੱਚਿਆਂ ਦਾ ਗੁਰਮਤਿ ਸਿਖਲਾਈ ਦਾ ਕੈਂਪ ਭਾਈ ਗੁਰਪਾਲ ਸਿੰਘ ਪ੍ਰਚਾਰਕ ਵੱਲੋਂ ਲਗਾਇਆ ਗਿਆ ਸੀਗਾ, ਜਿਸ ਵਿੱਚ ਬੱਚਿਆਂ ਨੂੰ ਸਿੱਖ ਧਰਮ ਦੀ ਮੁੱਢਲੀ ਜਾਣਕਾਰੀ ਤੇ ਪੰਜਾਂ ਪਿਆਰਾ ਗੁਰੂ ਗ੍ਰੰਥ ਸਾਹਿਬਾਨ ਦਾ ਵੇਰਵਾ ਜਿਹੜਾ ਇਹਨਾਂ ਨੂੰ ਦੱਸਿਆ ਗਿਆ ਵਾ ਤੇ ਬਹੁਤ ਚੰਗਾ ਲੱਗਾ। ਬੱਚਿਆਂ ਨੇ ਜਿਹੜੇ ਆ ਰੂਹ ਨਾਲ ਇਹਨਾਂ ਨੇ ਸਿੱਖਿਆ ਵਾ ਤੇ ਇਹਨਾਂ ਨੇ ਜਿਹੜਾ ਆ ਉਹ ਸੁਣਾਇਆ ਵਾ।
ਤੇ ਸਰ, ਹੋਰ ਵੀ ਪਿੰਡਾਂ ਦੇ ਵਿੱਚ ਬੱਚਿਆਂ ਨੂੰ ਇਹ ਟ੍ਰੇਨਿੰਗ ਦਿੱਤੀ ਜਾਂਦੀ ਜਾਂ ਇਹ ਪਿੰਡ ਸੰਤ ਨਗਰ 'ਚ ਹੀ ਆ ਫਿਲਹਾਲ?
ਇਹ ਆਪਣਾ ਸ਼੍ਰੋਮਣੀ ਕਮੇਟੀ ਧਰਮ ਪ੍ਰਚਾਰ ਕਮੇਟੀ ਦਾ ਇੱਕ ਵਿੰਗ ਹੈਗਾ ਸਿੱਖ ਮਿਸ਼ਨ ਹਰਿਆਣਾ, ਜਿਹੜਾ ਕੁਰੂਕਸ਼ੇਤਰ ਵਿੱਚ ਇਹਦਾ ਮੁੱਖ ਦਫ਼ਤਰ ਆ ਤੇ ਪੂਰੇ ਹਰਿਆਣੇ ਵਿੱਚ ਪੰਚਕੂਲਾ, ਅੰਬਾਲਾ, ਯਮੁਨਾ ਨਗਰ, ਕੁਰੂਕਸ਼ੇਤਰ, ਕਰਨਾਲ, ਸਿਰਸਾ, ਹਰ ਜ਼ਿਲ੍ਹੇ 40 ਜ਼ਿਲ੍ਹਿਆਂ 'ਚ ਜਿਹੜਾ ਆਪਾਂ ਹਲਕਿਆਂ 'ਚ ਜਿਹੜਾ ਕੈਂਪ ਲਗਾਏ ਜਾ ਰਹੇ ਨੇ।
ਹੁਣ ਤੱਕ ਕਿੰਨੇ ਕੁ ਬੱਚੇ ਆ ਜਿਹੜੇ ਕਿ ਇਹ ਰਿਜ਼ਲਟ ਤੁਹਾਨੂੰ ਆਊਟਪੁੱਟ ਵਧੀਆ ਸਾਹਮਣੇ ਆਈ ਹੋਈ?
ਹੁਣ ਤੱਕ ਜੂਨ ਦੀ ਛੁੱਟੀਆਂ ਵਿੱਚ ਤਾਂ ਸਿੱਖ ਮਿਸ਼ਨ ਵੱਲੋਂ ਸੱਤ ਗੁਰਮਤਿ ਸਿਖਲਾਈ ਕੈਂਪ ਲਗਾਏ ਗਏ ਨੇ, ਜਿਨ੍ਹਾਂ 'ਚ 800 ਬੱਚੇ ਜਿਹੜੇ ਹੁਣ ਤੱਕ ਭਾਗ ਲੈ ਚੁੱਕੇ ਨੇ।
ਠੀਕ ਹੈ ਜੀ। ਇਸ ਤੋਂ ਬਾਅਦ ਵੀ ਜੇ ਬਾਈ ਚਾਂਸ ਬੱਚੇ ਜਿਵੇਂ ਸਕੂਲ ਜਾਣ ਲੱਗ ਜਾਣ, ਹੁਣ ਤੇ ਜੂਨ ਦੀਆਂ ਛੁੱਟੀਆਂ, ਬੱਚੇ ਵਿਹਲੇ ਆ, ਜਦੋਂ ਸਕੂਲਾਂ ਜਾਣ ਲੱਗ ਗਏ ਉਹਦਾ ਟਾਈਮ ਟੇਬਲ ਚੇਂਜ ਹੋਊਗਾ ਜਾਂ ਕੋਈ ਇਹ ਤਿਆਰੀ ਐਵੇਂ ਚੱਲਦੀ ਰਹੂਗੀ?
ਇਹ ਸਾਡੇ ਹਲਕਾ ਪ੍ਰਚਾਰਕਾਂ ਨੂੰ ਅਸੀਂ ਕਿਹਾ ਵਾ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਸੰਪਰਕ ਕਰਕੇ ਬੱਚੇ ਸਕੂਲ ਆਉਣ ਤੋਂ ਬਾਅਦ ਉਹਨਾਂ ਨੂੰ ਮਹੀਨੇ ਦਾ ਜਿਹੜੀ ਆਪਾਂ ਗੁਰਬਾਣੀ ਸੰਥਿਆ ਨੂੰ ਆਪਾਂ ਦੇ ਸਕਦੇ ਹਾਂ। ਹਰ ਹਲਕੇ 'ਚ ਸਾਡਾ ਪ੍ਰਚਾਰਕ ਜਿਹੜਾ ਹੈਗਾ ਵਾ ਉਹ ਮੌਜੂਦ ਵਾ, ਉਹਨਾਂ ਨਾਲ ਸੰਪਰਕ ਕਰਕੇ ਕੋਈ ਵੀ ਪ੍ਰਬੰਧਕ ਕਮੇਟੀ ਜਿਹੜਾ ਹੈ ਲਾਹਾ ਲੈ ਸਕਦੀ।
ਇਸ ਕਰਕੇ ਕਰ ਰਹੇ ਹਾਂ ਕਿ ਇੱਕ ਮਜ਼ਦੂਰ ਵਾਸਤੇ ਸੋਚ ਰੱਖਣੀ ਬੜੀ ਵੱਡੀ ਗੱਲ, ਕਿਉਂਕਿ ਉਹਨਾਂ ਕੋਲ ਟਾਈਮ ਵੀ ਬਹੁਤ ਘੱਟ ਹੁੰਦਾ, ਜਿਵੇਂ ਕਿ ਉਹ ਸਵੇਰੇ ਜਾਂਦੇ ਸ਼ਾਮ ਨੂੰ ਨਿਕਲਦੇ, ਇਹ ਸੋਚ ਰੱਖਣੀ ਬੜੀ ਵੱਡੀ ਗੱਲ ਆ।
ਗੱਲ ਪਤਾ ਕੀ ਆ, ਜੇ ਆਪਾਂ ਬੱਚਿਆਂ ਦੇ ਨਾਲ ਦੁੱਖ ਦਰਦ ਵੰਡਾਵਾਂਗੇ, ਕਿਸੇ ਦੇ ਬੱਚੇ ਨੂੰ ਆਪਣਾ ਬੱਚਾ ਸਮਝਾਂਗੇ ਤੇ ਟਾਈਮ ਵੀ ਨਿਕਲ ਜੇਗਾ। ਜੇ ਆਪਾਂ ਕਿਸੇ ਦੇ ਬੱਚੇ ਨੂੰ ਟਾਈਮ ਨਹੀਂ ਆਪਾਂ ਦੇਖਾਂਗੇ ਤਾਂ ਕੁਛ ਨਹੀਂ ਆ। ਜੇ ਕਿਸੇ ਦੇ ਬੱਚੇ ਨੂੰ ਆਪਣਾ ਆਪਾਂ ਬੱਚਾ ਸਮਝਾਂਗੇ ਵੀ ਸਾਡਾ ਇਹ ਬੱਚਾ, ਕਿਸੇ ਦੀ ਕੁੜੀ ਆ, ਉਹ ਸਿਰ ਤੋਂ ਨੰਗੀ ਆ ਜਾਂ ਕੋਈ ਉਲਝੀ ਹੋਈ ਆ, ਉਸ ਨੂੰ ਆਪਾਂ ਸਮਝਾਵਾਂਗੇ ਵੀ ਆਪਣਾ ਬੱਚਾ, ਫਿਰ ਸਾਰਾ ਕੁਝ ਹੈ। ਜੇ ਕਿਸੇ ਦੇ ਬੱਚੇ ਨੂੰ ਸਮਝਾਂਗੇ ਨਾ ਕਿਸੇ ਦੇ ਬੱਚੇ ਆ, ਫਿਰ ਕੋਈ ਗੱਲ ਨਹੀਂ। ਅਸੀਂ ਹੁਣ ਸਵੇਰ ਤੋਂ ਗਏ, ਘਰਾਂ ਤੋਂ ਬੱਚੇ ਵੀ ਲਿਆਂਦੇ ਆ, ਬੱਚੇ ਗਏ ਕਈ ਦਿਨ ਹੋ ਗਏ ਆ ਇਸ ਤੇ ਸੇਵਾ ਕਰਦਿਆਂ ਨੂੰ। ਇਹ ਤਾਂ ਹਰ ਇੱਕ ਘਰ ਦੇ ਵਿੱਚ ਗਏ ਆ ਕਿ ਮਿੰਨਤ ਤਰਲਾ ਵੀ ਕੀਤਾ, ਕਿਸ ਤਰ੍ਹਾਂ ਕੀਤਾ, ਹਰ ਇੱਕ ਬੱਚੇ ਲਿਆਂਦੇ ਆ। ਤੇ ਹੁਣ ਸਾਡੇ ਪਿੰਡ ਦੇ ਵਿੱਚ ਵੀ ਆ ਸ਼੍ਰੋਮਣੀ ਕਮੇਟੀ ਵੱਲੋਂ ਬਹੁਤ ਜ਼ਿਆਦਾ ਉਪਰਾਲਾ ਹੋ ਰਿਹਾ ਆ ਵੀ ਹੁਣ ਤਾਂ ਸਾਡੇ ਟਰਸਟ ਆ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਟਰਸਟ, ਉਹਦੇ ਵੱਲੋਂ ਕਿ ਸਿਲਾਈ ਸੈਂਟਰ, ਕੀਰਤਨ ਵਿਦਿਆਲਾ ਚੱਲ ਰਿਹਾ ਪਿੰਡ ਭੜੋਲਿਆਂ ਵਾਲੀ, ਪਿੰਡ ਸੰਤਾਂ ਵਾਲੀ, ਇਹ ਸੰਗਤ ਦੇ ਸਹਿਯੋਗ ਦੇ ਨਾਲ ਹੀ ਆ। ਹੁਣ ਸਿੱਖ ਸੰਗਤਾਂ ਕਰੀ ਅਰਜ਼ ਬੇਨਤੀ ਕਰਦੇ ਆ, ਕੰਪਿਊਟਰ ਸੈਂਟਰ ਖੋਲ੍ਹਣ ਦੀ ਸਾਡੀ ਵਿਚਾਰ ਆ। ਇਹ ਸਿੱਖ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਕੰਪਿਊਟਰ ਸੈਂਟਰ ਖੋਲ੍ਹਣਾ ਵਾ। ਸਭ ਤੋਂ ਵੱਡਾ ਇਹਨਾਂ ਪਿੰਡ ਦਾ ਧੰਨਵਾਦ ਕਰਦੇ ਆ, ਸਰਪੰਚ ਸਾਹਿਬ ਦਾ ਧੰਨਵਾਦ ਕਰਦੇ ਆ। ਹੋਰ ਜਿਹੜੇ ਸੁੱਖਾ ਸਿੰਘ ਜੀ ਸੰਧੂ, ਉਹਨਾਂ ਨੇ ਇੱਕ ਮਹੀਨਾ ਪਹਿਲੋਂ ਐਪਲੀਕੇਸ਼ਨ ਲਾਈ ਸੀ ਸਾਡੇ ਟਰਸਟ ਦੇ ਕੋਲ ਵੀ ਭਾਈ ਇਸ ਦਾ ਸਾਡੇ ਵੀ ਉਪਰਾਲਾ ਕੀਤਾ ਜਾਏ। ਜਿਵੇਂ ਹੁਣ ਪਿੰਡ ਸੰਤਾਂ ਵਾਲੀ, ਕਰੀ ਵਾਲਾ, ਇਸ ਤਰ੍ਹਾਂ ਚੱਲਦਾ ਉਪਰਾਲਾ।
ਅਗਲੇ ਰਲ ਕੇ ਉਪਰਾਲਾ ਕੀਤਾ, ਸਾਰੇ ਪਿੰਡ ਦੇ ਸਹਿਯੋਗ ਦੇ ਨਾਲ ਸਿੱਖੀ ਨਾਲ ਜੋੜਿਆ ਗਿਆ, ਨਸ਼ੇ ਤੋਂ ਦੂਰ ਰਹਿਣ ਦੀ ਗੱਲ ਕੀਤੀ ਗਈ ਬੱਚਿਆਂ ਨੂੰ, ਉਸ ਸੋਚ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ Kgtv ਦਾ ਮੈਂ ਧੰਨਵਾਦ ਕਰਦਾ, ਕਸ਼ਮੀਰ ਸਿੰਘ ਦਾ ਵਿਸ਼ੇਸ਼ ਧੰਨਵਾਦ। ਉਸ ਤੋਂ ਬਾਅਦ ਪਤਵੰਤੇ।
ਤੇ ਸੱਜਣ ਸਰਪੰਚ ਦਲ ਸਿੰਘ, ਸਰਦਾਰ ਪੂਰਨ ਸਿੰਘ ਜੀ ਵਿਰਕ, ਜੋ ਨਸ਼ਿਆਂ ਦਾ ਇਹਨਾਂ ਨੇ ਏਜੰਡਾ ਚੁੱਕਿਆ ਹੋਇਆ ਹੈ, ਇਹ 2016 ਵਿੱਚ ਸਤਿਗੁਰ ਉਦੈ ਸਿੰਘ ਦੀ ਕਿਰਪਾ ਨਾਲ ਅਸੀਂ ਉਪਰਾਲਾ ਕੀਤਾ ਸੀ। ਬਹੁਤ ਸਹਿਯੋਗ ਦਿੱਤਾ ਸੀ ਸਤਿਗੁਰੂ ਉਦੈ ਸਿੰਘ ਜੀ ਨੇ, ਸਰਦਾਰ ਪੂਰਨ ਸਿੰਘ ਵਿਰਕ ਜੀ ਨੇ, ਔਰ ਅੱਜ ਫਿਰ ਇਹਨਾਂ ਤੇ ਸਤਿਗੁਰਾਂ ਨੇ ਕਿਰਪਾ ਕੀਤੀ ਆ। ਅੱਜ ਫਿਰ ਦੁਬਾਰੇ ਬੜੇ ਜ਼ੋਰ ਸ਼ੋਰ ਨਾਲ ਜੋ ਨਸ਼ਿਆਂ ਦੀ ਦਲਦਲ ਹੈ, ਉਹਦੇ ਵਿੱਚੋਂ ਲੋਕਾਂ ਨੂੰ ਕੱਢ ਰਹੇ ਨੇ, ਮੈਡੀਕਲ ਨਸ਼ਾ, ਦੂਸਰਾ, ਤੀਸਰਾ। ਬੜੀ ਸਤਿਗੁਰ ਦੀ ਇਹਨਾਂ ਦੀ ਕਿਰਪਾ। ਮੈਂ ਕਹਿੰਦਾ ਸਤਿਗੁਰ ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਜਿਹੜਾ ਐਡਾ ਤਗੜਾ ਕੋਹੜ ਔਰ ਭਲਾਈ ਦਾ ਕੰਮ ਕਰ ਰਹੇ ਨੇ।
ਤੁਸੀਂ 2016 ਦੀ ਗੱਲ ਕੀਤੀ, ਜੇ 2016 ਦੇ ਵਿੱਚ ਉਪਰਾਲਾ ਕੀਤਾ ਸੀ, ਨਸ਼ੇ ਨੂੰ ਰੋਕਿਆ ਗਿਆ ਸੀ, ਤੇ ਫਿਰ ਅੱਜ 2024 ਚ ਦੁਬਾਰਾ ਕੀ ਜ਼ਰੂਰਤ ਪਈ ਕਿ ਇਹ ਦੁਬਾਰੇ ਬੜ੍ਹਾਵਾ ਦਿੱਤਾ ਗਿਆ ਨਸ਼ੇ ਨੂੰ?
ਇਸ ਤਰ੍ਹਾਂ ਜੀ ਇਕੱਲਾ ਬੰਦਾ ਕੋਈ ਵੀ ਨਹੀਂ ਕਰ ਸਕਦਾ, ਇਹ ਸਾਰੀ ਗੱਲ ਹੁੰਦੀ ਆ ਸਹਿਯੋਗ ਦੇ ਨਾਲ।
ਉਦੋਂ ਪਿੰਡ ਦਾ ਸਹਿਯੋਗ ਨਹੀਂ ਸੀ?
ਪਿੰਡ ਦਾ ਸਹਿਯੋਗ ਇੰਨਾ ਨਹੀਂ ਸੀ ਹੈਗਾ।
ਅੱਛਾ, ਉਦੋਂ ਘੱਟ ਸੀ।
ਤੇ ਹਾਂ, ਉਦੋਂ ਵੀ ਸਤਿਗੁਰੂ ਜੀ ਦਾ ਮਤਲਬ ਯੋਗਦਾਨ ਸੀ ਸਰਦਾਰ ਪੂਰਨ ਸਿੰਘ ਵਿਰਕ ਦਾ। ਮੇਰੇ ਮੋਢੇ ਨਾਲ ਮੋਢਾ ਜੋੜ ਕੇ ਤੁਰੇ ਸਨ ਤੇ ਉਦੋਂ ਕੁਝ ਮਤਲਬ ਕਮੀਆਂ ਰਹਿ ਗਈਆਂ, ਲੋਕਾਂ ਸਾਥ ਨਹੀਂ ਦਿੱਤਾ। ਅੱਜ ਦੁਬਾਰੇ ਫਿਰ ਮੈਂ ਸਰਦਾਰ ਪੂਰਨ ਸਿੰਘ ਵਿਰਕ ਦਾ ਧੰਨਵਾਦ ਕਰਦਾ, ਸਾਡੇ ਸਰਪੰਚ ਦਲ ਸਿੰਘ, ਸਮੁੱਚੀ ਪੰਚਾਇਤ ਔਰ ਸਾਡਾ ਸਾਰਾ ਜੋ ਨਗਰ, ਮਜ਼ਦੂਰ ਭਾਈਚਾਰਾ, ਦੂਸਰੇ ਤੀਸਰੇ, ਬਹੁਤ ਤਗੜੀ ਮਤਲਬ ਮਿਹਨਤ ਕਰ ਰਹੇ ਨੇ। ਸਤਿਗੁਰੂ ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ।
ਅਸੀਂ ਸਰਪੰਚ ਦਲ ਸਿੰਘ ਦਾ ਕਈਆਂ ਦੇ ਮੂੰਹੋਂ ਜ਼ਿਕਰ ਸੁਣਿਆ, ਸਾਰੇ ਉਹਨਾਂ ਦੀ ਸਿਫਤ ਕਰਦੇ, ਸ਼ਾਇਦ ਇਹੀ ਕਾਰਨ ਹੈ ਕਿ ਉਹ ਸਰਬਸੰਮਤੀ ਨਾਲ ਸਰਪੰਚ ਬਣੇ ਆ, ਹੈਨਾ?
ਤੇ
ਸੰਤ ਨਗਰ ਦਾ ਰਿਕਾਰਡ ਹੈ ਕਿ ਪਹਿਲੀ ਵਾਰੀ ਸਰਬਸੰਮਤੀ ਨਾਲ ਸਰਪੰਚ ਬਣੇ।
ਇੱਕ ਮੇਰੇ ਵਡੱਪਣ ਦੀ ਗੱਲ ਹੈ ਵੀ ਸਰਦਾਰ ਦਲ ਸਿੰਘ ਜੀ ਮੇਰੇ ਸਟੂਡੈਂਟ ਨੇ। ਇਹ ਮੇਰੇ ਕੋਲ ਪੜ੍ਹਦੇ ਵੀ ਰਹੇ ਨੇ, ਮੈਂ ਇਹਨਾਂ ਨੂੰ ਪੜ੍ਹਾਇਆ ਹੈ। ਤੇ ਦੂਸਰੀ ਗੱਲ ਰਹੀ ਆ ਜਿਹੜਾ 6 ਰੋਜ਼ਾ ਗੁਰਬਾਣੀ ਵਿਚਾਰ ਚੱਲਿਆ ਸੀ, ਇਹ ਵੀ ਸਾਡਾ ਮਤਲਬ ਪੂਰਾ ਸਹਿਯੋਗ ਸੀ। 6 ਰੋਜ਼ਾ ਇਹ ਪ੍ਰੋਗਰਾਮ ਅੱਜ ਸੰਪੰਨ ਹੋਇਆ ਹੈ। ਪਰ ਮੈਂ ਸਤਿਗੁਰ ਅਕਾਲ ਪੁਰਖ ਦੀ ਕਿਰਪਾ ਦੇ ਨਾਲ ਇਸ ਗੱਲ ਦਾ ਮਤਲਬ ਦਾਅਵਾ ਤੇ ਨਹੀਂ, ਮੈਂ ਕੋਸ਼ਿਸ਼ ਕਰਾਂਗਾ ਕਿ ਇਹ ਜਿਹੜੀ ਗੁਰਬਾਣੀ ਵਿਚਾਰ ਚੱਲ ਪਈ ਆ, ਇਹਨੂੰ ਮੈਂ ਬੰਦ ਨਹੀਂ ਹੋਣ ਦਿਆਂਗਾ। ਇਸ ਤਰ੍ਹਾਂ ਹੀ ਚੱਲਦੇ ਰਹੇਗੀ। ਔਰ ਮੈਂ ਸ਼ੁਰੂ ਤੋਂ ਹੀ ਨਸ਼ਿਆਂ ਦੇ ਖਿਲਾਫ ਔਰ ਗੁਰਬਾਣੀ ਦੇ ਨਾਲ ਜੁੜਿਆ ਹਾਂ। ਮੈਂ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜਨਾ ਚਾਹੁੰਦਾ ਸੀ ਤੇ ਬਸ ਇਹ ਜਿਹੜੀ ਸੇਵਾ ਆ, ਇਹ ਸਤਿਗੁਰ ਦੀ ਕਿਰਪਾ ਨਾਲ ਚੱਲਦੀ ਰਹੇਗੀ।
ਚਲੋ, ਧੰਨਵਾਦ ਜੀ।